ਸਰਕਾਰ ਨੂੰ ਦੋ ਹਜ਼ਾਰ ਇੱਕੀ ਵੀਹ ਵਾਲਾ ਜਿਹੜਾ ਅੰਦੋਲਨ ਸੀ ਉਹ ਡਰਾਉਂਦਾ ਕਿ ਸਰਕਾਰ ਦੀ ਉਹਨੇ ਗੋਡੀ ਲਵਾਈ ਸੀ। ਜੇ ਫਰਜ਼ ਕਰ ਲਓ ਦਿੱਲੀ ਦੇ ਵਿੱਚ ਵੱਡਾ ਮੋਰਚਾ ਲੱਗ ਜਾਂਦਾ ਉਸੇ ਤਰ੍ਹਾਂ ਦਾ ਜਿਹੜਾ ਵੀਹ ਇੱਕੀ ਵਾਲਾ ਪਹਿਲਾ ਮੋਰਚਾ, ਜਾਣੀ ਬੀਜੇਪੀ ਦੇ ਸਫਾਇਆ। ਹੁਣ ਜੇ ਉਸ ਗੱਲ ਨੂੰ ਦੇਖ ਲਏ ਵੀ ਦੋ ਹਜ਼ਾਰ ਇੱਕੀ ਦੇ ਵਿੱਚ ਅਸੀਂ ਸਰਕਾਰ ਨੂੰ ਝੁਕਾ ਲਿਆ ਸੀ, ਉਸੇ ਤਰਜ਼ ਤੇ ਦੋ ਜਥੇਬੰਦੀਆਂ ਕਹਿ ਦੇਣ ਵੀ ਅਸੀਂ ਝੁਕਾ ਲਾਂਗੇ, ਇਹ ਸੰਭਵ ਨਹੀਂ ਹੁੰਦਾ ਕਦੇ। ਇਸ ਕਰਕੇ ਅਸੀਂ ਕਹਿੰਦੇ ਹਾਂ ਵੀ ਸਾਥੀਆਂ ਨੂੰ ਵੀ ਇਹ ਗੱਲ ਥੋੜੇ ਬੰਦਿਆਂ ਤੋਂ, ਇੱਕ ਜਥੇਬੰਦੀ ਤੋਂ ਇਹ ਜਿਹਾ ਮੋਰਚਾ ਨਹੀਂ ਲੱਗ ਸਕਦਾ। ਬਾਰ-ਬਾਰ ਦੋ ਹਜ਼ਾਰ ਇੱਕੀ ਵਾਲਾ ਮੋਰਚਾ ਨਹੀਂ ਲਾਇਆ ਜਾ ਸਕਦਾ। ਜੇ ਇਹ ਲਾਉਣਾ ਤਾਂ ਮੁੱਦੇ ਦੀ ਪਛਾਣ ਕਰੋ, ਮੰਗਾਂ ਦੀ ਛਾਂਟੋ ਵੀ ਕਿੰਨਾ ਮੰਗਾਂ ਤੇ ਮੋਰਚਾ ਲਾਇਆ ਜਾ ਸਕਦਾ, ਇਹ ਮੋਰਚਾ ਤਾਂ ਹੀ ਲੱਗੂਗਾ।
ਪਰ ਜਿੱਡੀ ਵੱਡੀ ਉਹ ਮੰਗ ਆ, ਉਹਦੇ 'ਚ ਪੂਰੇ ਇੰਡੀਆ ਦੇ ਵਿੱਚ ਤੁਸੀਂ ਇੱਕ ਲਹਿਰ ਖੜੀ ਕਰੇ ਬਿਨਾਂ ਉਹ ਸੰਭਵ ਕਿਵੇਂ ਹੋ ਜੂ?
ਮੈਂ ਤਾਂ ਇਹ ਹੈਰਾਨ ਆ, ਉਹ ਕਹਿੰਦੇ ਵੀ ਸਾਡੇ ਨਾਲ ਦੋ ਸੌ ਜਥੇਬੰਦੀ ਹੈ। ਹੁਣ ਦੋ ਸੌ ਜਥੇਬੰਦੀ ਆਲ ਇੰਡੀਆ ਦੀ ਹੁੰਦੀ ਹੈ ਤਾਂ ਤਕਰੀਬਨ ਸਾਡੇ ਕੋਲ ਤਾਂ ਮੈਨੂੰ ਲੱਗਦੀ ਅਸੀਂ ਸੱਠ ਸੱਤਰ ਜਥੇਬੰਦੀਆਂ ਵਾਲੇ ਹਾਂ, ਜਿਹੜਾ ਸੰਯੁਕਤ ਮੋਰਚਾ ਇਹ 'ਚ ਤਾਂ ਜੇ ਗਿਣਨ ਲੱਗ ਜਾਈਏ ਸੱਤਰ ਕੁ ਜਥੇਬੰਦੀਆਂ ਹੋਣਗੀਆਂ। ਹੁਣ ਉਹਨਾਂ ਸਾਥੀਆਂ ਕੋਲ ਦੋ ਸੌ ਜਥੇਬੰਦੀ ਹੈ, ਵੀ ਦੋ ਸੌ ਜਥੇਬੰਦੀ ਨਾਲ ਫਿਰ ਆਲ ਇੰਡੀਆ ਦਾ ਮੋਰਚਾ ਕਿਉਂ ਨਹੀਂ ਬਣਿਆ? ਜੇ ਐਡਾ ਵੱਡਾ ਕੱਦ ਸੀਗਾ ਜਥੇਬੰਦੀਆਂ ਦਾ, ਮੈਨੂੰ ਲੱਗਦਾ ਵੀ ਅੰਦਾਜ਼ੇ ਦੇ ਵਿੱਚ ਕੋਈ ਨਾ ਕੋਈ ਫਰਕ ਹੈ। ਅਸੀਂ ਇਹ ਸਮਝਦੇ ਹਾਂ ਵੀ ਚੱਲ ਫੇਰ ਵੀ ਤੁਹਾਡੇ ਕੋਲ ਦੋ ਸੌ ਹੈਗੀਆਂ ਨੇ, ਫਿਰ ਆਹ ਸੱਤਰ ਜਥੇਬੰਦੀਆਂ ਜਿਹੜੀਆਂ ਅਸੀਂ ਆ, ਸਾਨੂੰ ਤਾਂ ਸਹਿਮਤ ਕਰ ਲੈਂਦੇ, ਵਿਚਾਰ ਚਰਚਾ ਬਣਾ ਲੈਂਦੇ। ਇਹ ਨਹੀਂ ਵੀ ਕਦੇ ਆਹ ਜਥੇਬੰਦੀ ਕੋਲੇ ਜਾਇਆ, ਇਹਦੇ ਕੋਲੇ ਜਾਇਆ, ਇਹਦੇ ਕੋਲੇ ਜਾਇਆ, ਮੈਂ ਤਾਂ ਸਾਰਿਆਂ ਕੋਲੇ ਜਾਇਆ ਜੀ, ਮੈਨੂੰ ਤਾਂ ਕਿਸੇ ਨੇ ਕੋਈ ਜਵਾਬ ਹੀ ਨਹੀਂ ਦਿੱਤਾ। ਇਸ ਤਰ੍ਹਾਂ ਕਦੇ ਨਹੀਂ ਹੁੰਦਾ।
ਇਹ ਗੱਲ ਕਹਿਣ 'ਚ ਕੋਈ ਹਰਜ ਨਹੀਂ, ਅੱਜ ਸਭ ਤੋਂ ਵੱਧ ਇੱਥੇ ਇਕੱਠ ਤੁਹਾਡਾ। ਆਖਿਰ ਉਗਰਾਹਾਂ ਜਥੇਬੰਦੀ, ਉਹ ਵੀ ਬੀਬੀਆਂ ਦਾ ਇਕੱਠ ਵੀ ਜੇ ਦੇਖਿਆ ਜਾਵੇ ਫਿਰ ਤਾਂ ਕੋਈ ਬਾਕੀ ਜਥੇਬੰਦੀ ਨਹੀਂ ਨੇੜੇ ਤੇੜੇ। ਤੁਹਾਡੀ ਜਥੇਬੰਦੀ ਹੀ ਐਡੀ ਵੱਡੀ ਗਿਣਤੀ 'ਚ ਲੋਕਾਂ ਨੂੰ ਕਿਵੇਂ ਲਿਆ ਪਾਉਂਦੀ ਹੈ? ਜਦੋਂ ਵੀ ਇੱਥੇ ਕਿਤੇ ਹੁੰਦਾ, ਚਾਹੇ ਮੁਜ਼ੱਫਰਨਗਰ ਦੇ ਵਿੱਚ ਆਪਾਂ ਦੇਖੀ ਜਾਂ ਇੱਥੇ ਵੀ ਹਨਾ, ਤੁਹਾਡੀ ਜਥੇਬੰਦੀ ਹੀ ਕਿਉਂ ਇੰਨੇ ਲੋਕਾਂ ਨੂੰ ਕਿਵੇਂ ਲਿਆ ਪਾਉਂਦੀ?
ਅਸੀਂ ਐਸ ਇਕੱਠ ਨੇ ਕੀ ਕਰ ਦੇਣਾ, ਜੇ ਤੁਸੀਂ ਨਾ ਗਏ ਤੁਹਾਡਾ ਕੀ ਬਣ ਜਾਣਾ? ਇਸ ਇਕੱਠ ਨੇ ਦੁਨੀਆ ਦੇ ਵਿੱਚ ਤੁਹਾਡੀ ਸ਼ਨਾਖਤ ਕੀ ਰੱਖ ਦੇਣੀ ਆ? ਇਸ ਗੱਲ ਨੇ ਸਰਕਾਰ ਤੇ ਅਸਰ ਕੀ ਪਾ ਦੇਣਾ? ਇਸ ਗੱਲ ਨੇ ਤੁਹਾਡੀਆਂ ਗੱਲਾਂ ਦਾ ਜਵਾਬ ਜਿਹੜਾ ਇਹ ਕਹਿੰਦੇ ਸੀ ਸਾਥੀ ਵੀ ਦਿੱਲੀ ਨਹੀਂ ਜਾਂਦੇ, ਇਹਨਾਂ ਨਾਲ ਤਾਂ ਕੇਡਰ ਟੁੱਟ ਗਿਆ, ਆਹ ਗੱਲਾਂ ਦਾ ਜਵਾਬ ਕਦੋਂ ਦੇਵੋਗੇ? ਕਦੋਂ ਦੇਵੋਗੇ ਜਵਾਬ ਵੀ ਇਹ ਤਾਂ ਡਰਪੋਕ ਨੇ? ਕਦੋਂ ਦੇਵੋਗੇ ਦਰਬਾਰ ਜਵਾਬ ਵੀ ਤਾਂ ਸਰਕਾਰ ਦੇ ਨਾਲ ਰਲੇ ਹੋਏ ਨੇ? ਕਦੋਂ ਦੇਵੋਗੇ ਜਵਾਬ ਵੀ ਇਹ ਤਾਂ ਕਿਸਾਨੀ ਦੇ ਮੰਗਾਂ ਤੇ ਲੜਦੀ ਨਹੀਂ? ਜਦੋਂ ਐ ਲੋਕਾਂ ਨੂੰ ਗੱਲਾਂ ਦੱਸਦੇ ਆ ਤਾਂ ਲੋਕਾਂ ਨੇ ਘਰਾਂ ਤੋਂ ਪੈਸੇ ਉਧਾਰ ਚੱਕ ਚੱਕ ਕੇ ਲੋਕਾਂ ਤੋਂ ਬੱਸਾਂ ਲਿਆਂਦੀਆਂ ਨੇ। ਇਹ ਕਰਾ ਫੰਡ ਮੁੱਕੇ ਪਏ ਸੀ ਪਿੰਡਾਂ ਇਕਾਈਆਂ ਕੋਲੇ, ਉਹਨਾਂ ਨੇ ਦੂਜੀਆਂ ਇਕਾਈਆਂ ਕੋਲੋਂ ਆਧਾਰ ਪੈਸੇ ਫੜ ਕੇ ਬੱਸਾਂ ਲਿਆਂਦੀਆਂ।
ਤੁਸੀਂ ਜੁੜੇ ਹੋ ਅੱਖਰ ਦੇ ਨਾਲ ਤੇ ਮੈਂ ਹਾਂ ਨਵਰੀਤ ਸਿਵੀਆ। ਦਿੱਲੀ ਦੇ ਵਿੱਚ ਮਹਾ ਪੰਚਾਇਤ ਹੋ ਰਹੀ ਹੈ ਰਾਮਲੀਲਾ ਮੈਦਾਨ ਦੇ ਵਿੱਚ। ਵੈਸੇ ਵੀ ਇਸ ਦੇਸ਼ ਦੇ ਵਿੱਚ ਜਿਹੜੀਆਂ ਵੀ ਵੱਡੀਆਂ ਘਟਨਾਵਾਂ, ਉਹਨਾਂ 'ਚ ਰਾਮਲੀਲਾ ਮੈਦਾਨ ਜ਼ਰੂਰ ਆਉਂਦਾ ਗਾ। ਅੱਜ ਫੇਰ ਮਹਾ ਪੰਚਾਇਤ ਬਿਲਕੁਲ ਐਨ ਵੋਟਾਂ ਤੋਂ ਪਹਿਲਾਂ। ਹਾਲਾਂਕਿ ਸਵਾਲ ਤਾਂ ਕਿਸਾਨਾਂ ਦਾ ਰੋਟੀ ਦਾ, ਤੇ ਰੋਟੀ ਤਾਂ ਬੰਦਾ ਚੋਣ ਜਾਬਤੇ 'ਚ ਵੀ ਖਾਂਦਾ, ਵੋਟਾਂ ਤੋਂ ਬਾਅਦ ਜਾਂ ਪਹਿਲਾਂ ਹਮੇਸ਼ਾ ਹੀ ਖਾਂਦਾ। ਪਰ ਇਹ ਮਹਾਪੰਚਾਇਤ ਦਾ ਮਕਸਦ ਕੀ ਹੈ, ਇਹਦੇ ਤੇ ਗੱਲਬਾਤ ਕਰਦੇ ਹਾਂ ਆਪਾਂ। ਪ੍ਰਧਾਨ ਜੀ, ਮਹਾਪੰਚਾਇਤ ਇਸ ਵਕਤ ਕਰਨ ਦਾ ਆਪਣਾ ਮਤਲਬ ਕੀ, ਮਕਸਦ ਕੀ ਹੋਇਆ?
ਦੇਖੋ, ਦਿੱਲੀ ਮੋਰਚਾ ਦੋ ਹਜ਼ਾਰ ਇੱਕੀ ਚ ਅਸੀਂ ਮੁਲਤਵੀ ਕੀਤਾ ਜਦੋਂ ਗਿਆਰਾਂ ਦਸੰਬਰ ਨੂੰ ਅਸੀਂ ਉਦੋਂ ਐਲਾਨ ਕੀਤਾ ਸੀ ਵੀ ਆਹ ਜਿਹੜੀਆਂ ਮੁਲਤਵੀ ਮੰਗਾਂ ਨੇ ਇਹਨਾਂ ਤੇ ਅਸੀਂ ਸੰਘਰਸ਼ ਕਰਾਂਗੇ। ਦੋ ਹਜ਼ਾਰ ਇੱਕੀ, ਬਾਈ, ਤੇਈ ਤੱਕ ਅਸੀਂ ਦੋ ਸਾਲਾਂ ਦੇ ਵਿੱਚ, ਦੋ ਤਿੰਨ ਸਾਲਾਂ ਦੇ ਵਿੱਚ ਅਸੀਂ ਉਹ ਜਿਹੜੀਆਂ ਮੰਗਾਂ ਸੀ ਉਹਦੇ ਤੇ ਅਸੀਂ ਲਗਭਗ ਇੱਕ ਦਰਜਨ ਪ੍ਰੋਗਰਾਮ ਕਰ ਚੁੱਕੇ ਆਲ ਇੰਡੀਆ ਪੱਧਰ ਤੇ। ਤੇ ਫਿਰ ਸਾਡਾ ਇਹ ਬਣਿਆ ਵੀ ਹੁਣ ਯਾਰ ਸਰਕਾਰ ਨਹੀਂ ਮੰਨੀ, ਸਰਕਾਰ ਬਦਲ ਜਾਣੀ ਹੈ ਦੋ ਹਜ਼ਾਰ ਚੌਵੀ ਦੇ ਵਿੱਚ, ਹੋ ਸਕਦਾ ਇਹ ਰਹੇ ਜਾਂ ਬਦਲੇ ਵੀ, ਇਸ ਕਰਕੇ ਹੁਣ ਚੋਣਾਂ ਦਾ ਵੇਲਾ ਆ ਗਿਆ ਵੀ ਹੁਣ ਆਪਾਂ ਕੋਈ ਝੁੱਟੀ ਵੱਡੀ ਮਾਰੀਏ। ਸੰਯੁਕਤ ਮੋਰਚੇ ਨੇ ਫਿਰ ਤੈਅ ਕੀਤਾ ਵੀ ਚੌਦਾਂ ਮਾਰਚ ਨੂੰ ਸੰਯੁਕਤ ਮੋਰਚਾ ਆਲ ਇੰਡੀਆ ਵੱਲੋਂ ਦਿੱਲੀ ਦੇ ਵਿੱਚ ਬਹੁਤ ਵੱਡਾ ਇਕੱਠ ਕਰਕੇ ਮਹਾਪੰਚਾਇਤ ਕੀਤੀ ਜਾਵੇ। ਉਹਦੇ ਆਧਾਰ ਤੇ ਅੱਜ ਕੀਤਾ ਇਕੱਠ।
ਹੁਣ ਕਈਆਂ ਨੇ ਐਂ ਵੀ ਕਹਿਣਾ ਵੀ ਇਹਨਾਂ ਨੂੰ ਦਿੱਲੀ, ਇਹ ਕਿਵੇਂ ਦਿੱਲੀ ਆ ਗਏ?
ਹਾਂ, ਠੀਕ ਸਵਾਲ ਹੈ ਉਹਨਾਂ ਦਾ ਇਹ ਵੀ ਅਸੀਂ ਕਿਵੇਂ ਦਿੱਲੀ ਆ ਗਏ। ਇਹ ਚ ਨਵਰੀਤ ਇਹ ਗੱਲ ਹੈ ਵੀ ਅਸਲ 'ਚ ਦਿੱਲੀ ਸਰਕਾਰ ਨੂੰ ਸਾਨੂੰ ਪਤਾ ਵੀ ਸਰਕਾਰ ਨੂੰ ਕੀ ਸਮੱਸਿਆ। ਸਰਕਾਰ ਨੂੰ ਦੋ ਹਜ਼ਾਰ ਇੱਕੀ ਵੀਹ ਵਾਲਾ ਜਿਹੜਾ ਅੰਦੋਲਨ ਸੀ ਉਹ ਡਰਾਉਂਦਾ ਹੈ ਕਿ ਸਰਕਾਰ ਦੀ ਉਹਨੇ ਗੋਡੀ ਲਵਾਈ ਸੀ। ਜੇ ਫਰਜ਼ ਕਰੋ ਦਿੱਲੀ ਦੇ ਵਿੱਚ ਵੱਡਾ ਮੋਰਚਾ ਲੱਗ ਜਾਂਦਾ ਉਸੇ ਤਰ੍ਹਾਂ ਦਾ ਜਿਹੜਾ ਵੀਹ ਇੱਕੀ ਵਾਲਾ ਪਹਿਲਾ ਮੋਰਚਾ, ਜਾਣੀ ਬੀਜੇਪੀ ਦੇ ਸਫਾਇਆ, ਇਹ ਸਭ ਇਹ ਸਾਨੂੰ ਵੀ ਪਤਾ ਹੋਣਾ ਚਾਹੀਦਾ ਅੰਦੋਲਨ ਕਰਨਾ ਕਰਨਾ ਵੀ ਜਿਹੜੀ ਇਹ ਮੋਰਚਾ ਲਾਉਣ ਵਾਲਾ ਦੋ ਉਸੇ ਤਰਜ਼ ਤੇ, ਇਹ ਛੋਟੀ ਗੱਲ ਨਹੀਂ ਹੈ ਨਾ ਕਿਸੇ ਇੱਕ ਅੱਧੇ ਜਥੇਬੰਦੀ ਦੇ ਲਾਉਣ ਵਾਲਾ, ਕਿਉਂਕਿ ਇਕੱਲਾ ਮੋਰਚਾ ਕੁਝ ਨਹੀਂ ਕਰਦਾ ਜੇ ਸਾਨੂੰ ਮਗਰੋਂ ਜਨਤਾ ਦਾ ਸਮਰਥਨ ਨਹੀਂ ਮਿਲਦਾ। ਇਸ ਕਰਕੇ ਜਿਹੜੀਆਂ ਮੰਗਾਂ ਤੇ ਇਹ ਮੋਰਚਾ ਲਾਇਆ ਸਾਥੀਆਂ ਨੇ ਲਾਇਆ, ਇਹ ਮੋਰਚਾ ਮੰਗਾਂ ਵੀ ਵੱਡੀਆਂ ਨੇ ਤੇ ਇਹ ਮੋਰਚੇ ਦੇ ਵਿੱਚ ਜਥੇਬੰਦੀਆਂ ਵੀ ਸੀਮਿਤ ਨੇ। ਜੇ ਸਾਰੀਆਂ ਜਥੇਬੰਦੀਆਂ ਹੁੰਦੀਆਂ ਲੋਕਾਂ ਦਾ ਸਮਰਥਨ, ਪਹਿਲਾਂ ਅਸੀਂ ਇੱਕ ਮਹੀਨਾ ਪੰਜਾਬ ਦੇ ਵਿੱਚ ਕਾਨੂੰਨਾਂ ਕਾਲੇ ਕਾਨੂੰਨਾਂ ਵੇਲੇ ਮਹੀਨਾ ਲਾਇਆ ਪੰਜਾਬ 'ਚ, ਸਾਰੇ ਲੋਕਾਂ ਦਾ ਸਮਰਥਨ ਲਿਆ ਪੰਜਾਬ ਦਿਆਂ ਦਾ, ਫਿਰ ਆਲ ਇੰਡੀਆ ਨੇ ਜਥੇਬੰਦੀਆਂ ਇਕੱਠੀਆਂ ਕੀਤੀਆਂ, ਫਿਰ ਆਲ ਇੰਡੀਆ ਦਾ ਪ੍ਰੋਗਰਾਮ ਕੀਤਾ, ਫਿਰ ਆਲ ਇੰਡੀਆ ਨੇ ਸਮਰਥਨ ਦਿੱਤਾ, ਫਿਰ ਵਿਦੇਸ਼ੀਆਂ ਨੇ ਸਮਰਥਨ ਦਿੱਤਾ, ਫਿਰ ਕੋਈ ਤਬਕਾ ਨਹੀਂ ਰਿਹਾ ਜਿਹੜਾ ਉਸ ਅੰਦੋਲਨ 'ਚ ਸ਼ਾਮਲ ਨਹੀਂ ਹੋਇਆ, ਉਹ ਜਿੱਤਿਆ ਗਿਆ। ਹੁਣ ਜੇ ਉਸ ਗੱਲ ਨੂੰ ਦੇਖ ਲਈਏ ਵੀ ਦੋ ਹਜ਼ਾਰ ਇੱਕੀ ਦੇ ਵਿੱਚ ਅਸੀਂ ਸਰਕਾਰ ਨੂੰ ਝੁਕਾ ਲਿਆ ਸੀ, ਉਸੇ ਤਰਜ਼ ਤੇ ਦੋ ਜਥੇਬੰਦੀਆਂ ਕਹਿ ਦੇਣ ਵੀ ਅਸੀਂ ਝੁਕਾ ਲਾਂਗੇ, ਇਹ ਸੰਭਵ ਨਹੀਂ ਹੁੰਦਾ ਕਦੇ ਵੀ। ਤੇ ਸਰਕਾਰ ਨੂੰ ਵੀ ਇਹ ਸੀ ਵੀ ਚਾਰ ਜਥੇਬੰਦੀਆਂ ਦੋ ਜਥੇ ਆ ਕੇ ਇੱਕ ਜਗ੍ਹਾ ਤੇ ਬੈਠ ਗਈਆਂ, ਇਹਦਾ ਸਿਆਸੀ ਨੁਕਸਾਨ ਸਾਨੂੰ ਬਹੁਤ ਜ਼ਿਆਦਾ ਹੋਊਗਾ। ਸਰਕਾਰ ਨੇ ਇਹ ਧਾਰ ਲਈ ਵੀ ਇਹਦਾ ਕੋਈ ਨੁਕਸਾਨ ਝੱਲਣਾ ਪੈ ਜੇ ਫਿਰ ਮੈਂ ਜਾਣ ਨਹੀਂ ਦੇਣਾ। ਉਹਨਾਂ ਨੇ ਮਤਲਬ ਇਸ ਕਰਕੇ ਨਹੀਂ ਜਾਣਦਾ, ਸਾਨੂੰ ਸਮਝ ਆਉਂਦੀ ਹੈ ਗੱਲ ਇਹ। ਤੇ ਸਾਨੂੰ ਇਹ ਗੱਲ ਤਾਂ ਹੁਣ ਸਮਝ ਆਉਂਦੀ ਹੈ ਵੀ ਇੱਕ ਤਾਂ ਮੋਰਚਾ ਲਾ ਕੇ ਬੈਠ ਕੇ ਡਬਲਯੂ ਟੀ ਨੂੰ ਵਾਪਸ ਆਓ ਭਾਰਤ ਚੋਂ, ਐਮ ਐਸ ਪੀ ਦਾ ਗਰੰਟੀ ਕਾਨੂੰਨ ਬਣਾਓ, ਮੰਗਾਂ ਵੀ ਬਹੁਤ ਵੱਡੀਆਂ, ਇੱਕ ਸਾਰਾ ਕਰਜ਼ਾ ਖਤਮ ਕਰੋ, ਮੰਗਾਂ ਤਿੰਨ ਵੱਡੀਆਂ ਤੇ ਹੱਥ 'ਚ ਫੜ ਕੇ ਲੈ ਕੇ ਜਾਣੀਆਂ ਨੇ। ਇਹ ਕਹਿੰਦੇ ਮੰਗਾਂ ਵੀ ਵੱਡੀਆਂ ਸੀ ਤੇ ਮੋਰਚਾ ਵੀ ਵੱਡਾ ਸੀ। ਇਸ ਕਰਕੇ ਅਸੀਂ ਕਹਿੰਦੇ ਹਾਂ ਵੀ ਸਾਥੀਆਂ ਨੂੰ ਵੀ ਇਹ ਗੱਲ ਥੋੜੇ ਬੰਦਿਆਂ ਤੋਂ ਇੱਕ ਜਥੇਬੰਦੀ ਤੋਂ ਇਹ ਜਿਹਾ ਮੋਰਚਾ ਨਹੀਂ ਲੱਗ ਸਕਦਾ, ਬਾਰ-ਬਾਰ ਦੋ ਹਜ਼ਾਰ ਇੱਕੀ ਵਾਲਾ ਮੋਰਚਾ ਨਹੀਂ ਲਾਇਆ ਜਾ ਸਕਦਾ।
ਇਸ ਕਰਕੇ ਜੇ ਇਹ ਲਾਉਣਾ ਤਾਂ ਮੁੱਦੇ ਦੀ ਪਛਾਣ ਕਰੋ, ਮੰਗਾਂ ਦੀ ਛਾਂਟੋ ਵੀ ਕਿੰਨਾ ਮੰਗਾਂ ਤੇ ਮੋਰਚਾ ਲਾਇਆ ਜਾ ਸਕਦਾ, ਇਹ ਮੋਰਚਾ ਤਾਂ ਹੀ ਲੱਗੂਗਾ। ਅਸੀਂ ਫਿਰ ਵੀ ਉਹਨਾਂ ਸਾਥੀਆਂ ਨੇ ਫੈਸਲਾ ਕਰ ਲਿਆ ਸੀ ਤਾਂ ਫਿਰ ਸਰਕਾਰ ਦੀ ਕਾਰਗੁਜ਼ਾਰੀ ਦਾ ਤਾਂ ਫਿਰ ਜ਼ੋਰਦਾਰ ਨਿਖੇਧੀ ਕਰਦੇ ਹਾਂ। ਤੁਸੀਂ ਨਾਕੇ ਲਾ ਲਏ, ਤੁਸੀਂ ਬੰਦਿਆਂ ਦੇ ਅੱਥਰੂ ਗੈਸ ਦੇ ਗੋਲੇ ਸਿੱਟ ਲਏ, ਤੁਸੀਂ ਪਾਣੀ ਦੀਆਂ ਬੁਛਾੜਾਂ ਮਾਰ ਕੇ ਰੋਕਤਾ, ਤੁਸੀਂ ਤਾਂ ਗੋਲੀ ਮਾਰ ਕੇ ਬੰਦਾ ਸ਼ਹੀਦ ਵੀ ਕਰਤਾ, ਕਿੰਨੇ ਬੰਦਿਆਂ ਦੀਆਂ ਅੱਖਾਂ ਕੱਢਤੀਆਂ, ਲੱਤਾਂ ਤੋੜਤੀਆਂ ਤੁਸੀਂ ਨੇ। ਜਾਣੀ ਅਸੀਂ ਉਹਦੀ ਜ਼ੋਰਦਾਰ ਨਿਖੇਧੀ ਕਰਦੇ ਹਾਂ, ਉਹਦੇ ਦੋਸ਼ੀ ਨੇ। ਦੇਖੋ, ਅਮਿਤ ਸ਼ਾਹ ਦੋਸ਼ੀ ਆ ਕਾਤਲ ਦਾ, ਖੱਟਰ ਦੋਸ਼ੀ ਹੈ, ਗ੍ਰਹਿ ਮੰਤਰੀ ਜੋ ਹਰਿਆਣੇ ਦਾ ਜਿਹੜਾ ਹੁਣ ਅਸਤੀਫਾ ਦੇਗਾ, ਇਹਨਾਂ ਤੇ ਕਾਰਵਾਈ ਕਾਹਤੋਂ ਨਹੀਂ ਹੋ ਰਹੀ? ਇਸ ਕਰਕੇ ਅਸੀਂ ਤਾਂ ਮੰਗ ਕੀਤੀ ਹੈ, ਉਹਨਾਂ ਦਾ ਇਹ ਅੰਦੋਲਨ ਆਪਦੇ ਤੌਰ ਤੇ ਠੀਕ ਹੈ, ਆਪਦਾ ਰੱਖਿਆ ਉਹਨਾਂ ਦਾ, ਪਰ ਇਹ ਜਿਹੜੀ ਮਹਾਰੈਲੀ ਹੋਈ ਹੈ ਇਹ ਤਾਂ ਇੱਕ ਦਿਨ ਦੀ ਸਰਕਾਰ ਨੂੰ ਚੈਲੰਜ ਕਰਨ ਵਾਸਤੇ ਵੀ ਤੁਸੀਂ ਸਾਡੇ ਕੋਲੇ ਆਉਣਾ, ਹੁਣ ਤੁਸੀਂ ਸਾਡੀਆਂ ਮੰਗਾਂ ਨਹੀਂ ਮੰਨੀਆਂ। ਅੱਜ ਐਲਾਨ ਹੋਣਾ ਇੱਥੇ ਬੀਜੇਪੀ ਆਗੂਆਂ ਦਾ, ਫਿਰ ਘਿਰਾਓ ਕਰਕੇ ਸਵਾਲ ਪੁੱਛਣ ਦਾ। ਘਰਾਂ ਚ ਆਓਗੇ ਤੁਸੀਂ, ਪਿੰਡਾਂ ਚ ਆਓਗੇ, ਅਸੀਂ ਐਲਾਨ ਕਰਨਾ ਇੱਥੇ ਸਟੇਜ ਤੋਂ ਐਲਾਨ ਹੋਊਗਾ ਵੀ ਤੁਸੀਂ ਆਓਗੇ, ਅਸੀਂ ਪੁੱਛਾਂਗੇ ਤੁਹਾਨੂੰ ਸਵਾਲ, ਸੁਣ ਤੁਸੀਂ ਤਾਂ ਸਾਡੀਆਂ ਮੰਗਾਂ ਦਾ ਕੀ ਕੀਤਾ, ਤੁਸੀਂ ਦਿੱਲੀ ਨੂੰ ਜਾਣ ਕਿਉਂ ਨਹੀਂ ਦਿੱਤੇ, ਮੋਰਚੇ ਲਾ ਕੇ ਬੈਠੇ ਨੇ, ਬੰਦਾ ਸ਼ਹੀਦ ਕਰਤਾ ਤੁਸੀਂ ਨੇ, ਦੋਸ਼ੀ ਨੂੰ ਕਿਉਂ ਨਹੀਂ ਟਿਕਿਆ, ਐਫ ਆਈ ਆਰ ਦੇ ਵਿੱਚ ਨੋਮੀਨੇਟ ਕਿਉਂ ਨਹੀਂ ਕੀਤਾ? ਇਹਨਾਂ ਗੱਲਾਂ ਦੇ ਸਵਾਲ ਪੁੱਛਣ ਦੀ ਖਾਤਰ ਅਸੀਂ ਐਲਾਨ ਕਰਾਂਗੇ ਵੀ ਸੰਯੁਕਤ ਮੋਰਚਾ ਆਲਰੇਡੀ ਕਹਿੰਦਾ ਵੀ ਠੀਕ ਹੈ, ਲੋਕਾਂ ਨੂੰ ਸੱਥਾਂ ਦੇ ਵਿੱਚ ਜਿਹੜੇ ਲੋਕ ਨੇ ਕਿਸਾਨਾਂ ਮਜ਼ਦੂਰਾਂ ਦੇ ਕਹਿਣ ਵਾਲੇ ਨੇ, ਉਹਨਾਂ ਨੂੰ ਘੇਰ ਘੇਰ ਕੇ ਸਵਾਲ।
ਪ੍ਰਧਾਨ ਜੀ, ਵੈਸੇ ਵੀ ਗੱਲ ਆ, ਚਲੋ ਠੀਕ ਆ, ਮੰਗ ਹਰ ਨੂੰ ਮੰਗ ਮੰਨਣ ਦਾ ਵੀ ਅਧਿਕਾਰ ਆ, ਪਰ ਜਿੱਡੀ ਵੱਡੀ ਉਹ ਮੰਗ ਆ ਉਹਦੇ 'ਚ ਪੂਰੇ ਇੰਡੀਆ ਦੇ ਵਿੱਚ ਤੁਸੀਂ ਇੱਕ ਲਹਿਰ ਖੜੀ ਕਰੇ ਬਿਨਾਂ ਉਹ ਸੰਭਵ ਕਿਵੇਂ ਹੋ ਜੂਗੀ?
ਹੁਣ ਇਹ ਤਾਂ ਸਾਥੀਆਂ ਦੇ ਸਮਝ ਦੇ ਘੇਰੇ ਦਾ ਸਵਾਲ ਹੈ। ਅਸੀਂ ਤਾਂ ਮੈਨੂੰ ਤਾਂ ਮੈਂ ਮੈਂ ਤਾਂ ਇਹ ਹੈਰਾਨ ਆ, ਉਹ ਕਹਿੰਦੇ ਵੀ ਸਾਡੇ ਨਾਲ ਦੋ ਸੌ ਜਥੇਬੰਦੀ ਹੈ। ਹੁਣ ਦੋ ਸੌ ਜਥੇਬੰਦੀ ਆਲ ਇੰਡੀਆ ਦੀ ਹੁੰਦੀ ਹੈ ਤਾਂ ਤਕਰੀਬਨ ਸਾਡੇ ਕੋਲ ਤਾਂ ਮੈਨੂੰ ਲੱਗਦੀ ਅਸੀਂ ਸੱਠ ਸੱਤਰ ਜਥੇਬੰਦੀਆਂ ਵਾਲੇ ਹਾਂ, ਜਿਹੜਾ ਸੰਯੁਕਤ ਮੋਰਚਾ ਇਹ 'ਚ ਤਾਂ ਜੇ ਗਿਣਨ ਲੱਗ ਜਾਈਏ ਸੱਤਰ ਕੁ ਜਥੇਬੰਦੀਆਂ ਹੋਣਗੀਆਂ। ਹੁਣ ਉਹਨਾਂ ਸਾਥੀਆਂ ਕੋਲੇ ਦੋ ਸੌ ਜਥੇਬੰਦੀ ਹੈ, ਵੀ ਦੋ ਸੌ ਜਥੇਬੰਦੀ ਨਾਲ ਫਿਰ ਆਲ ਇੰਡੀਆ ਦਾ ਮੋਰਚਾ ਕਿਉਂ ਨਹੀਂ ਬਣਿਆ ਇਹ? ਜੇ ਐਡਾ ਵੱਡਾ ਕੱਦ ਸੀਗਾ ਜਥੇਬੰਦੀਆਂ ਦਾ, ਮੈਨੂੰ ਲੱਗਦਾ ਵੀ ਅੰਦਾਜ਼ੇ ਦੇ ਵਿੱਚ ਕੋਈ ਨਾ ਕੋਈ ਫਰਕ ਹੈਗਾ। ਅਸੀਂ ਇਹ ਸਮਝਦੇ ਹਾਂ ਵੀ ਚੱਲ ਫੇਰ ਵੀ ਤੁਹਾਡੇ ਕੋਲ ਦੋ ਸੌ ਹੈਗੀਆਂ ਨੇ, ਫਿਰ ਆਹ ਸੱਤਰ ਜਥੇਬੰਦੀਆਂ ਜਿਹੜੀਆਂ ਅਸੀਂ ਆ, ਸਾਨੂੰ ਤਾਂ ਸਹਿਮਤ ਕਰ ਲੈਂਦੇ, ਵਿਚਾਰ ਚਰਚਾ ਬਣਾ ਲੈਂਦੇ। ਇਹ ਨਹੀਂ ਵੀ ਕਦੇ ਆਹ ਜਥੇਬੰਦੀ ਕੋਲੇ ਜਾਇਆ, ਇਹਦੇ ਕੋਲੇ ਜਾਇਆ, ਇਹਦੇ ਕੋਲੇ ਜਾਇਆ, ਮੈਂ ਤਾਂ ਸਾਰਿਆਂ ਕੋਲੇ ਜਾਇਆ ਜੀ, ਮੈਨੂੰ ਤਾਂ ਕਿਸੇ ਨੇ ਕੋਈ ਜਵਾਬ ਹੀ ਨਹੀਂ ਦਿੱਤਾ। ਇਸ ਤਰ੍ਹਾਂ ਕਦੇ ਨਹੀਂ ਹੁੰਦਾ। ਮੋਰਚਾ ਮੋਰਚੇ ਨੂੰ ਚਿੱਠੀ ਕੱਢਦਾ, ਮੈਂ ਤੁਹਾਡੇ ਨਾਲ ਗੱਲਬਾਤ 'ਚ ਬਹਿਣਾ, ਕਿਹੜੇ ਵਿਸ਼ੇ ਤੇ ਬਹਿਣਾ, ਤੁਸੀਂ ਸਾਡਾ ਮਿਨੀਮਮ ਸਮਰਥਨ ਕਿੰਨਾ ਕਰ ਸਕਦੇ ਹੋ? ਯਾਨੀ ਇਹ ਤਰੀਕਾ ਹੁੰਦਾ, ਉਹ ਤਰੀਕਾ ਨਹੀਂ ਸਾਥੀਆਂ ਨੇ ਅਪਣਾਇਆ। ਇਹਦੇ ਤੇ ਤਾਂ ਹੀ ਹੁਣ ਏਕਤਾ ਉਕਤਾ ਦੀ ਗੱਲ ਚੱਲ ਰਹੀ ਹੈ, ਅਸੀਂ ਅੱਗੇ ਚਲਾਇਆ।
ਮੈਨੂੰ ਇਹ ਗੱਲ ਕਹਿਣ 'ਚ ਕੋਈ ਹਰਜ ਨਹੀਂ, ਅੱਜ ਸਭ ਤੋਂ ਵੱਧ ਇੱਥੇ ਇਕੱਠ ਤੁਹਾਡਾ। ਆਖਿਰ ਉਗਰਾਹਾਂ ਜਥੇਬੰਦੀ, ਉਹ ਵੀ ਬੀਬੀਆਂ ਦਾ ਇਕੱਠ ਵੀ ਜੇ ਦੇਖਿਆ ਜਾਵੇ ਫਿਰ ਤਾਂ ਕੋਈ ਬਾਕੀ ਜਥੇਬੰਦੀ ਨਹੀਂ ਨੇੜੇ ਤੇੜੇ। ਤੁਹਾਡੀ ਜਥੇਬੰਦੀ ਹੀ ਐਡੀ ਵੱਡੀ ਗਿਣਤੀ 'ਚ ਲੋਕਾਂ ਨੂੰ ਕਿਵੇਂ ਲਿਆ ਪਾਉਂਦੀ ਹੈ? ਜਦੋਂ ਵੀ ਇੱਥੇ ਕਿਤੇ ਹੁੰਦਾ, ਚਾਹੇ ਮੁਜ਼ੱਫਰਨਗਰ ਦੇ ਵਿੱਚ ਆਪਾਂ ਦੇਖੀ ਜਾਂ ਇੱਥੇ ਵੀ ਹਨਾ, ਤੁਹਾਡੀ ਜਥੇਬੰਦੀ ਹੀ ਕਿਉਂ ਇੰਨੇ ਲੋਕਾਂ ਨੂੰ ਕਿਵੇਂ ਲਿਆ ਪਾਉਣੇ ਹੋ?
ਅਸੀਂ ਐਸ ਇਕੱਠ ਨੇ ਕੀ ਕਰ ਦੇਣਾ, ਜੇ ਤੁਸੀਂ ਨਾ ਗਏ ਤੁਹਾਡਾ ਕੀ ਬਣ ਜਾਣਾ? ਇਸ ਇਕੱਠ ਨੇ ਦੁਨੀਆ ਦੇ ਵਿੱਚ ਤੁਹਾਡੀ ਸ਼ਨਾਖਤ ਕੀ ਰੱਖ ਦੇਣੀ ਆ? ਇਸ ਗੱਲ ਨੇ ਸਰਕਾਰ ਤੇ ਅਸਰ ਕੀ ਪਾ ਦੇਣਾ? ਇਸ ਗੱਲ ਨੇ ਤੁਹਾਡੀਆਂ ਗੱਲਾਂ ਦਾ ਜਵਾਬ ਜਿਹੜਾ ਇਹ ਕਹਿੰਦੇ ਸੀ ਸਾਥੀ ਵੀ ਦਿੱਲੀ ਨਹੀਂ ਜਾਂਦੇ, ਇਹਨਾਂ ਨਾਲੋਂ ਤਾਂ ਕੇਡਰ ਟੁੱਟ ਗਿਆ, ਆਹ ਗੱਲਾਂ ਦਾ ਜਵਾਬ ਕਦੋਂ ਦੇਵੋਗੇ? ਕਦੋਂ ਦੇਵੋਗੇ ਜਵਾਬ ਵੀ ਇਹ ਤਾਂ ਡਰਪੋਕ ਨੇ? ਕਦੋਂ ਦੇਵੋਗੇ ਦਰਬਾਰ ਜਵਾਬ ਵੀ ਤਾਂ ਸਰਕਾਰ ਦੇ ਨਾਲ ਰਲੇ ਹੋਏ ਨੇ? ਕਦੋਂ ਦੇਵੋਗੇ ਜਵਾਬ ਵੀ ਇਹ ਤਾਂ ਕਿਸਾਨੀ ਦੇ ਮੰਗਾਂ ਤੇ ਲੜਦੀ ਨਹੀਂ? ਜਦੋਂ ਐ ਲੋਕਾਂ ਨੂੰ ਗੱਲਾਂ ਦੱਸਦੇ ਆ ਤਾਂ ਲੋਕਾਂ ਨੇ ਘਰਾਂ ਤੋਂ ਪੈਸੇ ਉਧਾਰ ਚੱਕ ਚੱਕ ਕੇ ਲੋਕਾਂ ਤੋਂ ਬੱਸਾਂ ਲਿਆਂਦੀਆਂ ਨੇ, ਇਹ ਕਰਾ ਫੰਡ ਮੁੱਕੇ ਪਏ ਸੀ ਪਿੰਡਾਂ ਇਕਾਈਆਂ ਕੋਲੇ, ਉਹਨਾਂ ਨੇ ਦੂਜੀਆਂ ਇਕਾਈਆਂ ਕੋਲੋਂ ਆਧਾਰ ਪੈਸੇ ਫੜ ਕੇ ਬੱਸਾਂ ਲਿਆਂਦੀਆਂ, ਐ ਆਏ ਨੇ ਲੋਕ।
ਤੇ ਉਹ ਰੱਖਣ ਦਾ ਵੀ ਤਰਕੀਬ ਤੁਹਾਡੀ ਠੀਕ ਸੀ ਵੀ ਤਿੰਨ ਜਗ੍ਹਾ ਤੇ ਰੱਖੋ ਛਾਵੇਂ, ਮਤਲਬ ਫਿਰ ਹਰ ਥਾਂ ਤੇ ਜਿੰਨਾ ਦਾਣਾ ਮੰਡੀ ਦੇ ਵਿੱਚ ਥਾਂ ਉੱਪਰ ਮਿਲ ਗਿਆ, ਉਹ ਸਾਰੀ ਚੀਜ਼ ਦੇ ਪ੍ਰਬੰਧ ਵਧੀਆ ਕਰੇ।
ਉਹ ਅਸੀਂ ਪਹਿਲਾਂ ਗੱਡੀ ਲੈ ਕੇ ਆ ਗਏ ਛੇ ਤੜਕੇ ਸਵੇਰੇ ਛੇ ਵਜੇ ਨਿਕਲ ਗਏ ਸੀ ਅਸੀਂ। ਪਹਿਲਾਂ ਅਸੀਂ ਰੋਹਤਕ ਦਾਣਾ ਮੰਡੀ ਸਾਰੀ ਚੈੱਕ ਕੀਤੀ, ਉੱਥੇ ਕਮੇਟੀ ਨੂੰ ਮਿਲੇ, ਆੜ੍ਹਤੀਆਂ ਦੇ ਪ੍ਰਧਾਨ ਨੂੰ ਮਿਲੇ, ਮਾਰਕੀਟ ਕਮੇਟੀ ਦੇ ਪ੍ਰਧਾਨ ਨੂੰ ਮਿਲੇ, ਉਹ ਮੰਡੀ ਸਿਲੈਕਟ ਕੀਤੀ। ਫਿਰ ਅਸੀਂ ਸਾਂਪਲਾ ਮੰਡੀ ਦੇ ਪ੍ਰਧਾਨ ਨੂੰ ਮਿਲੇ, ਸਾਰੀ ਕਮੇਟੀ ਨੂੰ ਮਿਲੇ। ਉਹ ਦੋ ਮੰਡੀਆਂ ਸਿਲੈਕਟ ਕੀਤੀਆਂ, ਉਹਨਾਂ ਲੋਕਾਂ ਨੇ ਸਾਡਾ ਬਹੁਤ ਸਹਿਯੋਗ ਦਿੱਤਾ। ਉਹਦੇ 'ਚ ਸਾਡਾ ਕੇਡਰ ਸੈੱਟ ਨਹੀਂ ਹੋਇਆ ਦੋ ਤੋਂ, ਫਿਰ ਵੀ ਬਹਾਦਰਗੜ੍ਹ ਦੀਆਂ ਸੜਕਾਂ ਤੇ ਕੁਝ ਨਾ ਕੁਝ ਲੋਕ ਸਾਡੇ ਆਏ ਨੇ।
ਟੋਟਲ ਕਿੰਨੇ ਜਣੇ ਤੁਹਾਡੇ ਵੱਲੋਂ ਐਤਕੀ ਜਥੇਬੰਦੀ?
ਇਸ ਵੇਲੇ ਮੈਨੂੰ ਲੱਗਦਾ ਵੀ ਤੀਹ ਹਜ਼ਾਰ ਪਲੱਸ ਇਕੱਠ ਹੈ ਸਾਡਾ। ਹਾਂਜੀ।
ਬਹੁਤ ਬਹੁਤ ਧੰਨਵਾਦ ਗੱਲਬਾਤ ਕਰਨ ਦੇ ਲਈ। ਇਹ ਸਨ ਜੋਗਿੰਦਰ ਸਿੰਘ ਉਗਰਾਹਾਂ, ਜਿਨ੍ਹਾਂ ਨਾਲ ਗੱਲਬਾਤ ਕਰ ਰਹੇ ਸੀ। ਤੁਹਾਡਾ ਬਹੁਤ ਬਹੁਤ ਧੰਨਵਾਦ।